ਕੋਈ ਵੀ ਬੰਦਾ ਆਪਣੇ ਘਰ ਜਾਂ ਬਾਹਰ ਸੁਰੱਖਿਅਤ ਨਹੀਂ ਹੈਗਾ। ਸਾਡੇ ਚੇਨ ਸਨੈਚਿੰਗ, ਫੋਨ ਖੋਹਣ ਦੇ ਮਾਮਲੇ, ਕਤਲ ਦੇ ਮਾਮਲੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਆ।
ਜਿਹੜੇ ਗੈਂਗਸਟਰ ਹੈ, ਉਹ ਵਪਾਰੀਆਂ ਨੂੰ, ਲੋਕਾਂ ਨੂੰ ਧਮਕੀਆਂ ਦੇ ਦੇ ਕੇ ਉਹਨਾਂ ਤੋਂ ਪੈਸੇ ਵਸੂਲ ਰਹੇ ਹੈ। ਇਸੇ ਹੀ ਡਰੋਂ ਜਿਹੜੇ ਇਹ ਕਹਿੰਦੇ ਸੀ ਬਹੁਤ ਸਾਰਾ ਵਪਾਰ ਪੰਜਾਬ ਚ ਆਊਗਾ, ਸੁਰੱਖਿਅਤ ਹਾਲਤ ਜਿਹੜੇ ਹੈ ਉਹਨਾਂ ਨੂੰ ਦੇਖ ਕੇ ਪੰਜਾਬ ਛੱਡ ਰਹੇ ਹੈ।
ਗ੍ਰਾਮ ਪੰਚਾਇਤਾਂ ਦੇ ਉੱਤੇ ਆਮ ਪਬਲਿਕ ਦੇ ਜਿਹੜੇ ਆਮ ਨਜਾਇਜ਼ ਕਾਰਜ ਸੀਗੇ, ਉਹਨਾਂ ਨੇ ਕੰਪਲੇਂਟਾਂ ਪਾਈਆਂ ਸੀਗੀਆਂ। ਉਹਨਾਂ ਦੀ ਜਿਹੜੀਆਂ ਗਵਾਹੀਆਂ ਸੀਗੀਆਂ, ਉਹ ਵੀ ਦਵਾਉਣ ਦੇ ਵਿੱਚ ਜਿਹੜੀ ਸਰਕਾਰ ਦੇ ਆਪਣੇ ਬੀਡੀਪੀਓ ਦਫ਼ਤਰ ਵਾਲੇ ਆ, ਉਹ ਨਾਕਾਮਯਾਬ ਹੋਏ ਆ। ਇਹਨਾਂ ਨੂੰ ਪਬਲਿਕ ਦੀ ਕੋਈ ਪਰਵਾਹ ਨਹੀਂ। ਇਸ ਕਰਕੇ ਇਹ ਸਰਕਾਰ ਜਿਹੜੀ ਆ, ਇਹ ਬਿਲਕੁਲ ਹਰ ਮੁਕਾਮ ਤੇ ਫੇਲ ਹੋਈ ਆ। ਇਹ ਜਾਣੇ।